ਹੁਣ ਭਾਰਤੀ ਜਨਤਾ ਪਾਰਟੀ ਨੇ ਕਿਹਾ ਜਾ ਰਿਹਾ ਕਿ ਉੱਥੇ ਕਾਬਜ਼ ਹੋ ਗਈ ਹੈ, ਇਸ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਨਾ ਕੋਈ ਅਸਰ ਪਊਗਾ?
ਦੇਖੋ ਜੀ, ਪੰਜਾਬ 'ਚ ਤਾਂ ਅਸਰ ਪਊਗਾ। ਤੁਸੀਂ ਆ ਸੜਕ ਤੇ ਤਸਵੀਰਾਂ ਦੇਖ ਸਕਦੇ ਹੋ, ਦਿੱਲੀ ਦੇ ਵਿੱਚ ਤੀਲਾ ਤੀਲਾ ਹੋ ਗਿਆ ਇਹ, ਹੁਣ ਪੰਜਾਬ ਦੀ ਵਾਰੀ। ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਆ। ਤੁਸੀਂ ਵੇਖੋਗੇ ਸਮਾਂ ਆਊਗਾ ਕਿ ਪੰਜਾਬ ਦੇ ਵਿੱਚ ਵੀ ਪੂਰਨ ਬਹੁਮਤ ਨਾਲ ਸਰਕਾਰ ਬਣੂਗੀ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਇਹ ਕਾਫੀ ਆਵਾਜ਼ ਉੱਠ ਰਹੀ ਸੀ ਕਿ ਵੱਡੇ ਵੱਡੇ ਦਿੱਗਜ ਲੀਡਰ ਹੈ, ਉਹਨਾਂ ਨੂੰ ਹਰਾਇਆ। ਹੁਣ ਭਾਰਤੀ ਜਨਤਾ ਪਾਰਟੀ ਕੀ ਸੋਚ ਰਹੀ ਹੈ? ਤੁਹਾਡੀ ਕੀ ਸੋਚ ਹੈ? ਦਿੱਲੀ ਦੇ ਵਿੱਚ ਤੁਸੀਂ ਕਿਹਨੂੰ ਕਿਹਨੂੰ ਹਰਾਇਆ?
ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਰੁਜ਼ਗਾਰ ਦੇਵਾਂਗੇ, ਇੱਕ ਇੱਕ ਹਜ਼ਾਰ ਰੁਪਈਆ ਭੈਣਾਂ ਨੂੰ ਦੇਵਾਂਗੇ, ਗੁੰਡਾਗਰਦੀ ਖਤਮ ਕਰਾਂਗੇ। ਸਾਰੇ ਵਾਅਦਿਆਂ 'ਚ ਪੰਜਾਬ 'ਚ ਵੀ ਇਹ ਫੇਲ ਹੋਏ ਆ ਤੇ ਦਿੱਲੀ ਦੇ ਵਿੱਚ ਵੀ ਹਰ ਪਾਸਿਓਂ Kejriwal ਸਾਹਿਬ ਫੇਲ ਹੋਏ ਆ। ਸਿਰਫ ਵਿਕਾਸ ਇਹਨਾਂ ਦਾ ਬੋਰਡਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਝੂਠੀਆਂ ਵੀਡੀਓ, ਝੂਠੇ ਪੋਸਟਰ ਲਾ ਕੇ ਕੀਤਾ ਗਿਆ ਸੀ।
ਕਿਹਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ਼ਰ ਪਾਇਆ ਗਿਆ ਲੋਕਾਂ ਤੇ।
ਜਦੋਂ ਜਿਮਨੀ ਚੋਣਾਂ ਸੀਗੀਆਂ ਪੰਜਾਬ ਦੇ ਵਿੱਚ, ਉਦੋਂ ਜਿੱਥੇ ਇਹ ਜਿੱਤਦੇ ਆ ਉੱਥੇ ਪ੍ਰੈਸ਼ਰ ਨਹੀਂ ਹੁੰਦਾ, ਜਿੱਥੇ ਭਾਰਤੀ ਜਨਤਾ ਪਾਰਟੀ ਜਿੱਤਦੀ ਆ ਉੱਥੇ ਹਰ ਪਾਸੇ ਇਹਨਾਂ ਨੇ ਆਰੋਪ ਲਾਉਣਾ ਹੁੰਦਾ।
ਦਿੱਲੀ ਦੇ ਵਿੱਚ ਡਬਲ ਇੰਜਨ ਸਰਕਾਰ ਕਹਿ ਲਓ ਬਣ ਗਈ ਹੈ ਔਰ ਦਿੱਲੀ ਦੀ ਪ੍ਰਗਤੀ ਹੈ ਜੋ ਉਹ ਬਹੁਤ ਵਧੀਆ ਢੰਗ ਨਾਲ ਹੋ।
ਤਾਂ ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਕਬਜ਼ਾ ਕੀਤਾ ਗਿਆ ਹੈ। ਤਾਂ ਭਾਰਤੀ ਜਨਤਾ ਪਾਰਟੀ ਕਿਹਾ ਜਾ ਰਿਹਾ ਕਿ ਸਤਾਈ ਸਾਲ ਬਾਅਦ ਉੱਥੇ ਸਰਕਾਰ ਬਣਾਉਣ ਜਾ ਰਹੀ ਹੈ, ਤਾਂ ਉਸ ਦੀ ਖੁਸ਼ੀ ਪੂਰੇ ਦੇਸ਼ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਮਨਾਈ ਜਾ ਰਹੀ ਹੈ। ਫਰੀਦਕੋਟ ਦੇ ਵਿੱਚ ਵੀ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਝਾੜੂ ਦੀਆਂ ਤਸਵੀਰਾਂ ਦਿਖਾਉਣੀਆਂ, ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਝਾੜੂ ਨੂੰ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਤੀਲਾ ਤੀਲਾ ਇੱਥੇ ਵੀ ਹੁੰਦਾ ਦਿਖਾਇਆ ਹੈ। ਤਾਂ ਪੂਰੀ ਜਾਣਕਾਰੀ ਲਵਾਂਗੇ, ਫਰੀਦਕੋਟ ਜ਼ਿਲ੍ਹੇ ਦੇ ਪ੍ਰਧਾਨ ਨੇ ਗੌਰਵ ਕੱਕੜ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੱਕੜ ਜੀ, ਸਤਾਈ ਸਾਲ ਬਾਅਦ ਕਿਹਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਤੁਹਾਨੂੰ ਸਰਕਾਰ ਬਣਾਉਣ ਦਾ ਜਿਹੜਾ ਇਹ ਸਮਾਂ ਮਿਲਿਆ।
ਦੇਖੋ ਜੀ, ਪਹਿਲਾਂ ਤਾਂ ਦਿੱਲੀ ਦੇ ਲੋਕ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਮਾਣਯੋਗ modi ਸਾਹਿਬ, ਨੱਡਾ ਸਾਹਿਬ, amit shah ਸਾਹਿਬ ਤੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੇ modi ਸਾਹਿਬ ਦੀਆਂ ਨੀਤੀਆਂ ਤੇ ਵਿਸ਼ਵਾਸ ਕਰਕੇ ਹੁੰਮ ਹੁਮਾ ਕੇ ਪੂਰਨ ਬਹੁਮਤ ਨਾਲ ਸਾਡੀ ਸਰਕਾਰ ਬਣਾਈ ਹੈ। ਮੈਂ ਸਾਡੀ ਲੀਡਰਸ਼ਿਪ ਦਾ, ਵਰਕਰ ਸਾਹਿਬਾਨਾਂ ਦਾ, ਦਿੱਲੀ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਸਖਤ ਮਿਹਨਤ ਨਾਲ ਅੱਜ ਸਾਨੂੰ ਕਾਮਯਾਬੀ ਮਿਲੀ ਹੈ।
ਹੁਣ ਭਾਰਤੀ ਜਨਤਾ ਪਾਰਟੀ ਨੇ ਕਿਹਾ ਜਾ ਰਿਹਾ ਕਿ ਉੱਥੇ ਕਾਬਜ਼ ਹੋ ਗਈ ਹੈ, ਇਸ ਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਨਾ ਕੋਈ ਅਸਰ ਪਊਗਾ?
ਦੇਖੋ ਜੀ, ਪੰਜਾਬ 'ਚ ਤਾਂ ਅਸਰ ਪਊਗਾ। ਤੁਸੀਂ ਆ ਸੜਕ ਤੇ ਤਸਵੀਰਾਂ ਦੇਖ ਸਕਦੇ ਹੋ, ਦਿੱਲੀ ਦੇ ਵਿੱਚ ਤੀਲਾ ਤੀਲਾ ਹੋ ਗਿਆ ਇਹ, ਹੁਣ ਪੰਜਾਬ ਦੀ ਵਾਰੀ ਹੈ।
ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਤੁਸੀਂ ਵੇਖੋਗੇ ਸਮਾਂ ਆਊਗਾ ਕਿ ਪੰਜਾਬ ਦੇ ਵਿੱਚ ਵੀ ਪੂਰਨ ਬਹੁਮਤ ਨਾਲ ਸਰਕਾਰ ਬਣੂਗੀ।
ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਇਹ ਕਾਫੀ ਆਵਾਜ਼ ਉੱਠ ਰਹੀ ਸੀ ਕਿ ਵੱਡੇ ਵੱਡੇ ਦਿੱਗਜ ਲੀਡਰ ਹੈ, ਉਹਨਾਂ ਨੂੰ ਹਰਾਇਆ। ਹੁਣ ਭਾਰਤੀ ਜਨਤਾ ਪਾਰਟੀ ਕੀ ਸੋਚ ਰਹੀ ਹੈ, ਤੁਹਾਡੀ ਕੀ ਸੋਚ ਹੈ, ਦਿੱਲੀ ਦੇ ਵਿੱਚ ਤੁਸੀਂ ਕਿਹਨੂੰ ਕਿਹਨੂੰ ਹਰਾਇਆ?
ਦੇਖੋ ਜੀ, Kejriwal ਸਾਹਿਬ ਆਪ ਚੋਣ ਹਾਰੇ ਆ, ਸੀਐਮ ਡਿਪਟੀ ਸੀਐਮ ਰਹੇ ਦੋਨੇ, ਉਹ ਚੋਣ ਹਾਰੇ ਆ। ਹੁਣ ਪੰਜਾਬ ਦੇ ਵਿੱਚ ਵੀ ਜਿਹੜੇ ਵੱਡੇ ਲੀਡਰ ਬਣੇ ਫਿਰਦੇ ਆ, ਜਿਹੜੇ ਕਹਿੰਦੇ ਸੀ ਅਸੀਂ ਨਵੀਂ ਰਾਜਨੀਤੀ ਲੈ ਕੇ ਆਏ ਆ, ਆਮ ਘਰਾਂ ਦੇ ਲੋਕਾਂ ਨੂੰ ਅੱਗੇ ਲੈ ਕੇ ਆਏ ਆ, ਤੁਸੀਂ ਦੇਖ ਹੀ ਲਿਆ ਆਮ ਦੀ ਥਾਂ ਤੇ ਅੱਜ ਖਾਸ ਆ, ਵੱਡੇ ਵੱਡੇ ਕਾਫਲੇ ਸਿਕਿਉਰਟੀਆਂ ਦੇ ਚੱਲਦੇ ਆ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਰੁਜ਼ਗਾਰ ਦੇਵਾਂਗੇ, ਇੱਕ ਇੱਕ ਹਜ਼ਾਰ ਰੁਪਈਆ ਭੈਣਾਂ ਨੂੰ ਦੇਵਾਂਗੇ, ਗੁੰਡਾਗਰਦੀ ਖਤਮ ਕਰਾਂਗੇ। ਸਾਰੇ ਵਾਅਦਿਆਂ 'ਚ ਪੰਜਾਬ 'ਚ ਵੀ ਇਹ ਫੇਲ ਹੋਏ ਆ ਤੇ ਦਿੱਲੀ ਦੇ ਵਿੱਚ ਵੀ ਹਰ ਗਲੀ ਹਰ ਮੁਹੱਲੇ ਦੇ ਵਿੱਚ ਕੂੜਾ, ਟੋਏ, ਪਾਣੀ ਖੜਿਆ, ਗੰਦਾ ਪਾਣੀ ਲੋਕਾਂ ਨੂੰ ਪੀਣ ਲਈ ਮਜਬੂਰ ਕਰਤਾ। ਜਿਹੜਾ ਇਹਨਾਂ ਦਾ ਪਹਿਲਾ ਨਾਅਰਾ ਸੀ ਕਿ ਅਸੀਂ ਹਰ ਘਰ ਦੇ ਵਿੱਚ ਪੀਣ ਵਾਲਾ ਪਾਣੀ ਪਹੁੰਚਾਵਾਂਗੇ, ਹਰ ਪਾਸਿਓਂ Kejriwal ਸਾਹਿਬ ਫੇਲ ਹੋਇਆ। ਸਿਰਫ ਵਿਕਾਸ ਇਹਨਾਂ ਦਾ ਬੋਰਡਾਂ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਝੂਠੀਆਂ ਵੀਡੀਓ, ਝੂਠੇ ਪੋਸਟਰ ਲਾ ਕੇ ਕੀਤਾ ਗਿਆ ਸੀ, ਜਿਹਨੂੰ ਲੋਕਾਂ ਨੇ ਨਕਾਰਿਆ।
ਕਿਹਾ ਜਾ ਰਿਹਾ ਹੈ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰੈਸ਼ਰ ਪਾਇਆ ਗਿਆ ਲੋਕਾਂ ਤੇ।
ਦੇਖੋ, ਜਦੋਂ ਜਿਮਨੀ ਚੋਣਾਂ ਸੀਗੀਆਂ ਪੰਜਾਬ ਦੇ ਵਿੱਚ, ਉਦੋਂ ਜਿੱਥੇ ਇਹ ਜਿੱਤਦੇ ਆ ਉੱਥੇ ਪ੍ਰੈਸ਼ਰ ਨਹੀਂ ਹੁੰਦਾ, ਜਿੱਥੇ ਭਾਰਤੀ ਜਨਤਾ ਪਾਰਟੀ ਜਿੱਤਦੀ ਆ ਉੱਥੇ ਹਰ ਪਾਸੇ ਇਹਨਾਂ ਨੇ ਆਰੋਪ ਲਾਉਣਾ ਹੁੰਦਾ। ਕਿਉਂਕਿ ਜਦੋਂ ਕਹਿੰਦੇ ਨਾ ਬੰਦਾ ਰੋਂਦਾ ਹੋਵੇ ਤਾਂ ਉਹਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਵੀ ਕੋਈ ਪੁੱਛਦਾ ਵੀ ਤੂੰ ਰੋਣਾ ਕਿਉਂ ਆ, ਉਵੇਂ ਇਹ ਹਾਰੇ ਆ, ਇਹਨਾਂ ਨੂੰ ਹੁਣ ਲੋਕ ਪੁੱਛਦੇ ਤੁਸੀਂ ਹਾਰੇ ਕਾਹਤੋਂ ਆ, ਇਹਨਾਂ ਨੇ ਇਲਜ਼ਾਮ ਤਾਂ ਲਾਉਣੇ ਹੀ ਆ।
Akali ਦਲ ਤੇ ਕਾਂਗਰਸ ਦੇ ਆਗੂ ਵੀ ਜਿਹੜਾ ਇਹੀ ਗੱਲ ਕਹਿ ਰਹੇ ਹੈ ਕਿ ਸਰਾਹਨਾ ਕਰ ਰਹੇ ਹੈ ਜਿਹੜੇ ਦਿੱਲੀ ਦੇ ਲੋਕਾਂ ਦੀ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ।
ਦੇਖੋ, ਮੈਂ ਤੁਹਾਨੂੰ ਕਿੰਨੀਆਂ ਹੀ ਵੀਡੀਓ ਦਿਖਾ ਦਿੰਦਾ ਇਹਨਾਂ ਦਾ। ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਪ੍ਰਚਾਰ ਕਰਨ ਲਈ ਗਿਆ, ਉੱਥੇ ਲੋਕਾਂ ਨੇ ਮਾਈਕ ਫੜ ਕੇ ਉਹਦਾ ਜਲੂਸ ਕੱਢਿਆ ਕਿ ਇਸ ਵਾਰ ਤੁਹਾਨੂੰ ਵੋਟ ਨਹੀਂ ਚੋਟ ਦੇਣੀ ਆ। Kejriwal ਦੇ ਝੂਠ ਨੂੰ, Kejriwal ਦੇ ਝੂਠਾਂ ਦਾ ਪਰਦਾਫਾਸ਼ ਕਰਕੇ ਅਸੀਂ ਤਾਂ ਜਿਹੜਾ ਵੋਟ ਆ ਭਾਰਤੀ ਜਨਤਾ ਪਾਰਟੀ ਨੂੰ ਪਾਉਣੀ ਆ। ਉਹ ਵੀਡੀਓ ਤੁਸੀਂ ਆਮ ਹੀ ਵੇਖੀਆਂ।
ਤੀਜਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਅੱਜ ਇੱਕ ਝੂਠ ਦਾ ਜਿਹੜਾ ਟਰਮ ਸੀ ਉਹ ਖਤਮ ਹੋ ਗਈ ਹੈ। ਦਿੱਲੀ ਦੇ ਵਿੱਚ ਡਬਲ ਇੰਜਨ ਸਰਕਾਰ ਕਹਿ ਲਓ ਬਣ ਗਈ ਹੈ ਔਰ ਦਿੱਲੀ ਦੀ ਪ੍ਰਗਤੀ ਹੈ ਜੋ ਉਹ ਬਹੁਤ ਵਧੀਆ ਢੰਗ ਨਾਲ ਹੁਣ ਹੋਊਗੀ। ਜਿੰਨੀਆਂ ਜਿੰਨੀਆਂ ਚੀਜ਼ਾਂ, ਜਿੰਨੇ ਝੂਠ Kejriwal ਸਾਹਿਬ ਨੇ ਇਸ ਇਲੈਕਸ਼ਨ 'ਚ ਬੋਲਤੇ ਆ, ਉਹਨਾਂ ਸਾਰਿਆਂ ਦਾ ਪਰਦਾਫਾਸ਼ ਹੋਊਗਾ ਔਰ ਮੈਨੂੰ ਉਮੀਦ ਹੈ ਕਿ ਇਹ ਜਲਦੀ ਹੀ ਆਪਦੇ ਘਪਲਿਆਂ ਕਰਕੇ ਅੰਦਰ ਬੈਠੇ ਤੁਹਾਨੂੰ ਨਜ਼ਰ ਵੀ ਆਉਣਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਉਮੀਦ ਹੈ ਫਿਰ?
ਪੂਰੀ ਉਮੀਦ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲਾ ਟਾਈਮ ਹੈ ਹੀ BJP ਦਾ। ਤੁਸੀਂ ਆਮ ਬੰਦੇ ਦੇ ਮੂੰਹੋਂ ਵੀ ਸੁਣੋਗੇ ਕਿ ਯਾਰ ਜੇ ਪੰਜਾਬ ਦਾ ਕੋਈ ਭਲਾ ਹੋਊਗਾ ਤਾਂ BJP ਕਰਕੇ ਹੀ ਹੋਊਗਾ। ਇਹ ਜਦੋਂ ਇੱਕ ਆਮ ਬੰਦੇ ਦੀ ਆਵਾਜ਼ ਹੈ ਕਿ BJP ਨੇ ਹੀ ਪੰਜਾਬ ਦਾ ਭਲਾ ਕਰਨਾ ਹੈ, ਤਾਂ ਮੈਂ ਸਮਝਦਾ BJP ਦਾ ਹੀ ਇੱਥੇ ਆਉਣ ਦਾ ਸਮਾਂ ਆ ਚੁੱਕਾ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ, ਇਹ ਸਨ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਤੇ ਨਾਲ ਹੀ ਗਗਨ ਸੁਖੀਜਾ ਜੀ। ਤਾਂ ਇਹਨਾਂ ਵੱਲੋਂ ਸਿੱਧੇ ਤੌਰ ਤੇ ਕਹਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ Punjab ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਕਾਫੀ ਜਿਹੜਾ ਖੁਸ਼ੀ ਦਾ ਮਾਹੌਲ ਪੂਰੇ Punjab ਦੇ ਵਿੱਚ ਬਣਿਆ ਹੋਇਆ। ਉੱਥੇ ਹੀ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਵੀ ਕਾਫੀ ਖੁਸ਼ੀ ਦਾ ਮਾਹੌਲ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਾਂ ਦੇਖਦੇ ਹਾਂ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰੀਕੇ ਦਾ ਮਾਹੌਲ ਹੋਊਗਾ, ਕਿਸ ਤਰੀਕੇ ਦੇ ਨਾਲ ਹੁਣ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਦੇ ਆਗੂ ਵੀ ਤੇ ਲੋਕਾਂ ਦੀ ਸਰਾਹਨਾ ਜਿਹੜੀ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ। ਤਾਂ ਦੇਖਦੇ ਹਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੋਊਗਾ, Punjab ਦੇ ਵਿੱਚ ਕਿਹੜੀ ਜਿਹੜੀ ਪਾਰਟੀ ਹੈ ਸਰਕਾਰ ਬਣਾਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।